Audio Jungle. Audio Jungle.
ਇਹ ਭਰਾਵੋ, ਇਹ ਜਿਹੜੇ ਸਿਆਸੀ ਲੋਕ ਨੇ ਨਾ, ਇਹ ਸਿਆਸੀ ਲੋਕ ਪਿਛਲੇ ਡੇਢ ਸਾਲ ਪਹਿਲਾਂ ਤੁਹਾਡਾ ਵੀਰ ਤੇ ਮੇਰਾ ਸਾਥੀ ਹਰਜੀਤ ਸਿੰਘ, ਅਸੀਂ ਇਹ ਮੁੱਦਾ ਚੱਕਿਆ ਸੀ ਦੋ ਬੰਦਿਆਂ ਨੇ। ਉਹ ਅਸੀਂ ਬਹੁਤ ਲੈਟਰ ਪਾਏ ਡੀਸੀ ਤੱਕ ਸਕਦੇ, ਆਪਾਂ ਨੂੰ ਕਿਸੇ ਦੇ ਸਾਥ ਦੀ ਜ਼ਰੂਰਤ ਹੈ। ਫਿਰ ਸਾਨੂੰ ਅਸੀਂ ਜਦੋਂ ਤੁਰ ਕੇ ਅਸੀਂ ਥੱਕ ਗਏ ਵੀ ਹੁਣ ਕੀ ਕਰੀਏ, ਫਿਰ ਸਾਨੂੰ ਕਿਸੇ ਨੇ ਦੱਸਿਆ ਵੀ ਇਹ ਜਿਹੜਾ ਤੁਹਾਡਾ ਮਸਲਾ ਇਹ ਬਹੁਤ ਵੱਡਾ, ਤੁਸੀਂ ਪੰਜਾਬ ਸਰਕਾਰ ਨਾਲ ਟੱਕਰ ਲੈ ਰਹੇ ਹੋ, ਉਸ ਗਾਲ ਮੰਤਰੀ ਨਾਲ ਟੱਕਰ ਲੈ ਰਹੇ ਹੋ।
ਮੇਰਾ ਨਾਮ ਕਰਮਚੰਦ ਪੰਨਵਾ, ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਬਲਾਕ ਆਗੂ।
ਹਾਂਜੀ, ਤੁਸੀਂ ਅੱਜ ਇਹ ਧਰਨਾ ਲਾਇਆ, ਕਿਸ ਵਿਸ਼ੇ ਨੂੰ ਲੈ ਕੇ ਲਾਇਆ?
ਅਸੀਂ ਅੱਜ ਜਿਹੜਾ ਧਰਨਾ ਲਾਇਆ ਇਹ ਥਾਣੇ ਮੂਹਰੇ ਇਸ ਕਰਕੇ ਲਾਇਆ, ਪੰਨਵਾ ਦਾ ਇੱਕ ਗਰੀਬ ਕਿਸਾਨ ਧੰਨਾ ਰਾਮ, ਉਹਦੀ ਪਨਈ ਦੇ ਵਿੱਚ ਦੋ ਵਿੱਘੇ ਜ਼ਮੀਨ ਪਈ ਸੀ, ਜਿਹਦੇ ਵਿੱਚ ਕੁੱਪ ਲਾਏ ਹੋਏ ਤੇ ਔਰ ਤੂੜੀ ਪਾਥੀ ਦੇ ਗਹਾਰੇ ਲਾਏ ਹੋਏ ਤੇ ਤੂੜੀ ਦੇ ਕੁੱਪ, ਪਾਥੀਆਂ ਦੇ ਗੁਹਾਰੇ ਤੇ ਲੱਕੜ ਬਾਲਣ ਪਿਆ ਸੀ। ਕੁੱਤੇ ਸਾਈਕਲ ਰੇਹੜੀ ਸੀਗੀ ਜਿਹੜੀ ਹਰਾ ਚਾਰਾ ਢੋਣ ਵਾਸਤੇ ਉਹ ਰੱਖੀ ਹੋਈ ਸੀਗੀ। ਇੱਕ ਟੁੱਲੂ ਪੰਪ ਲਾਇਆ ਹੋਇਆ ਸੀਗਾ ਜਿਹੜੇ ਉੱਤੇ ਸਫੈਦੇ ਸਬਜ਼ੀਆਂ ਲਾਈਆਂ ਉਹਨਾਂ ਦੇ ਵਿੱਚ ਪਾਣੀ ਪਾਉਣ ਵਾਸਤੇ। ਇੱਕ ਪਾਈਪ ਪਿਆ ਸੀਗਾ ਲੋਹੇ ਦਾ ਵੀਹ ਫੁੱਟ ਦਾ, ਵਿੱਚ ਉਹ ਗਾਇਬ, ਤੰਗਲੀਆਂ ਵਗੈਰਾ ਹੋਰ ਸਮਾਨ, ਇੱਕ ਪਲਾਸਟਿਕ ਦੀ ਨਾਲੀ ਪਾਈਪ ਲੱਗੀ ਹੋਈ ਸੀ, ਉਹ ਵੀ ਉਹ ਸਾਰਾ ਉਹ ਗੁੰਡਿਆਂ ਨੇ ਨਾਲੇ ਤਾਂ ਤੂੜੀ ਦੇ ਕੁੱਪ ਨੂੰ ਅੱਗ ਲਾ ਕੇ, ਪਾਥੀਆਂ ਨੂੰ, ਲੱਕੜਾਂ ਨੂੰ, ਸਾਈਕਲ ਰੇਹੜੀ ਨੂੰ ਅੱਗ ਲਾ ਕੇ ਸੁਆਹ ਕਰਤਾ ਔਰ ਜਿਹੜਾ ਬਾਕੀ ਦਾ ਸਮਾਨ ਪਿਆ ਸੀ ਉਹ ਵੀ ਉਹਨੂੰ ਚੱਕ ਕੇ ਲੈ ਗਏ।
ਗੁੰਡਿਆਂ ਦਾ ਭਾਵ ਗੁੰਡਾ ਕੌਣ, ਤੁਸੀਂ ਕਿਸ ਨੂੰ ਕਹਿਣਾ ਚਾਹੁੰਦੇ ਹੋ?
ਗੁੰਡੇ ਅਸੀਂ ਉਹਨਾਂ ਨੂੰ ਕਹਿੰਦੇ ਆ ਜਿਹੜੇ ਸਰਕਾਰਾਂ ਦੀ ਸਹਿ ਦੇ ਉੱਤੇ ਆ ਕੇ ਕਿਸੇ ਗਰੀਬ ਪਰਿਵਾਰਾਂ ਦੀਆਂ ਜ਼ਮੀਨਾਂ ਦੇ ਉੱਤੇ ਕਬਜ਼ਾ ਕਰਦੇ ਨੇ, ਪ੍ਰਸ਼ਾਸਨ ਦੇ ਉੱਤੇ ਦਬਾਅ ਬਣਾ ਕੇ ਵੀ ਸਾਨੂੰ ਕੋਈ ਰੋਕਣਾ ਟੋਕਣ ਵਾਲਾ ਨਹੀਂ। ਉਹ ਸ਼ਰੇਆਮ ਉਰੇ ਥਾਣੇ ਦੇ ਵਿੱਚ ਘੁੰਮਦੇ ਰਹੇ ਪਰ ਉਹਨਾਂ ਤੇ ਕਾਰਵਾਈ ਕੋਈ ਨਹੀਂ, ਉਹਨਾਂ ਨੂੰ ਅਸੀਂ ਗੁੰਡੇ ਕਹਿੰਦੇ ਹਾਂ।
ਕੀ ਤੁਸੀਂ ਐਪਲੀਕੇਸ਼ਨ ਦਿੱਤੀ ਸੀ, ਕਿਸ ਨੂੰ ਦਿੱਤੀ ਸੀ?
ਅਸੀਂ ਥਾਣਾ ਭਵਾਨੀਗੜ੍ਹ ਦੇ ਵਿੱਚ ਐਸਐਚਓ ਸਾਹਿਬ ਨੂੰ ਮਿਲੇ, ਉੱਥੇ ਰਿਪੋਰਟ ਦਰਜ ਕਰਵਾਈ ਹੋਈ ਆ। ਉਹਨਾਂ ਕੋਲੇ ਬਾਈ ਨੇਮ ਸੱਤ ਬੰਦਿਆਂ ਦੇ ਨਾਂ ਦਿੱਤੇ ਹੋਏ ਨੇ। ਉਹਦੇ ਵਿੱਚ ਜਿਹੜੀ ਰਿਪੋਰਟ ਲਿਖਾਈ ਆ, ਉਹਦੇ ਵਿੱਚ ਉਹਨਾਂ ਨੇ ਜਿਹੜੀ ਪੂਰੀ ਰਿਪੋਰਟ ਹੈ ਉਹ ਦਰਜ ਨਹੀਂ ਕੀਤੀ। ਉਹਦੇ ਵਿੱਚ ਕਾਫੀ ਜ਼ਿਆਦਾ ਖਾਮੀਆਂ ਰਹਿ ਗਈਆਂ, ਕਮੀਆਂ ਰਹਿ ਗਈਆਂ। ਪਰਿਵਾਰ ਦੇ ਬਿਆਨ ਦੇਣ ਦੇ ਬਾਵਜੂਦ ਵੀ ਉਹਨਾਂ ਨੇ ਉਹ ਗੱਲਾਂ ਨਹੀਂ ਲਿਖੀਆਂ ਪੁਲਿਸ ਵਾਲਿਆਂ ਨੇ, ਜਿਹੜੀਆਂ ਉਹਨਾਂ ਨੇ ਦੱਸੀਆਂ ਵੀ ਸਾਡਾ ਆਹ ਸਮਾਨ ਉੱਥੋਂ ਚੋਰੀ ਹੋਇਆ, ਇੱਕ ਟੁੱਲੂ ਪੰਪ ਚੋਰੀ ਹੋਇਆ, ਜਿਵੇਂ ਇੱਕ ਪਾਈਪ ਲੈ ਕੇ ਚੱਕ ਕੇ ਜਿਹੜਾ ਪਾਣੀ ਪਾਉਣ ਵਾਸਤੇ ਰੱਖਿਆ ਸੀ, ਇੱਕ ਲੋਹੇ ਦਾ ਪਾਈਪ ਸੀਗਾ ਉਹ ਵੀ ਲੈ ਕੇ ਚੱਕ ਕੇ, ਤੂੜੀ ਪਾਉਣ ਵਾਸਤੇ ਤੰਗਲੀ ਰੱਖੀ ਹੋਈ ਸੀਗੀ ਉਹ ਵੀ ਲੈ ਕੇ ਚੱਕ ਕੇ। ਉਹਨਾਂ ਦਾ ਜ਼ਿਕਰ ਹੀ ਨਹੀਂ ਕੀਤਾ, ਜਿਹਦੇ ਉੱਤੇ ਉਹਦੇ ਧਾਰਾਵਾਂ ਦਾ ਵੀ ਵਾਧਾ ਹੁੰਦਾ ਸੀਗਾ। ਉਹਦੇ ਤੇ ਇੱਕ ਤਿੰਨ ਸੌ ਅੱਸੀ ਧਾਰਾ ਲੱਗਦੀ ਸੀ, ਇੱਕ ਚਾਰ ਸੌ ਛੱਤੀ ਧਾਰਾ ਲੱਗਦੀ ਸੀ, ਉਹਨਾਂ ਨੇ ਉਹ ਧਾਰਾ ਵੀ ਨਹੀਂ ਲਾਈਆਂ ਔਰ ਉਹਦੇ ਵਿੱਚ ਉਹ ਵਾਧਾ ਵੀ ਨਹੀਂ ਕੀਤਾ। ਉਹ ਦਬਾਅ ਹੇਠ ਆ ਕੇ ਜਿਹੜਾ ਪੁਲਿਸ ਨੇ ਇਹ ਐਫ ਆਰ ਆਈ ਦਰਜ ਗੋਲਮੋਲ ਕੀਤੀ ਹੈ, ਇਹਨਾਂ ਨੇ ਸਾਰੀ ਸਿਆਸੀ ਦਬਾਅ ਥੱਲੇ ਆ।
ਭਵਾਨੀਗੜ੍ਹ ਦੇ ਬਲਾਕ ਆਗੂ।
ਤੇ ਜੋ ਇੱਥੇ ਦੀ ਪੁਲਿਸ ਪ੍ਰਸ਼ਾਸਨ ਆ, ਉਹ ਸਿਆਸੀ ਗੁੰਡਾ ਗੱਠਜੋੜ ਆ, ਉਹਦੇ ਦਬਾਅ ਦਬਾਅ ਪਾ ਕੇ ਇੱਕ ਪੰਨਵਾ ਚ ਧੰਨਾ ਰਾਮ ਨਾਮ ਦਾ ਕਿਸਾਨ ਆ, ਉਹ ਤੇ ਇੰਨਾ ਦਬਾਅ ਬਣਾ ਕੇ ਉਹਦੀ ਜ਼ਮੀਨ ਤੇ ਕਬਜ਼ਾ ਕੀਤਾ ਗਿਆ। ਨਾਲੇ ਜੋ ਵੀ ਉਹਦਾ ਜ਼ਰੂਰੀ ਵਸਤਾਂ ਦੀਆਂ ਉਹਨਾਂ ਨੂੰ ਅੱਗ ਲਾਈ ਗਈ, ਜਿਵੇਂ ਸਾਈਕਲ, ਰੇਹੜੀਆਂ, ਇਹੋ ਜਿਹਾ ਸਮਾਨ ਆ, ਕਾਫੀ ਸਮਾਨ ਸੀ ਜੋ ਉਹਨੂੰ ਅੱਗ ਲਾਈ ਗਈ। ਨਾਲੇ ਇਹ ਜਦੋਂ ਕੱਲ੍ਹ ਇਹਨਾਂ ਨਾਲ ਗੱਲਬਾਤ ਕੀਤੀ ਗਈ ਤਾਂ ਇਹ ਕਹਿੰਦੇ ਨੇ ਅਸੀਂ ਨੇ ਅਰੈਸਟ ਪਾ ਲਈ, ਪਰ ਅਰੈਸਟ ਕੋਈ ਅਰੈਸਟ ਨਹੀਂ ਪਈ ਹੈਗੀ। ਉਹੀ ਬੰਦੇ ਸਵੇਰੇ ਪਿੰਡ ਵਿੱਚ ਘੁੰਮਦੇ ਨਜ਼ਰ ਆਏ। ਇਹ ਇਹ ਚੀਜ਼ਾਂ ਨਾਲ ਸਰਕਾਰ ਦੇ ਦਬਾਅ, ਇਹ ਜਿਹੜੇ ਗੁੰਡੇ ਨੇ, ਜਿਹੜੇ ਇਹਨਾਂ ਦੇ ਸਿਆਸੀ ਛੱਡੇ ਹੋਏ ਨੇ, ਚੇਅਰਮੈਨ ਹੁੰਦੇ ਨੇ, ਕੋਈ ਹੋਰ ਹੁੰਦੇ ਨੇ, ਉਹ ਇਹਨਾਂ ਦੇ ਪੁਲਿਸ ਦੇ ਦਬਾਅ ਬਣਾ ਕੇ ਰੱਖਦੇ ਨੇ ਵੀ ਇਹ ਪਿੰਡ ਵਿੱਚ ਤੂੰ ਜਾਈ ਨਾ, ਇਹ ਪਿੰਡ ਤੇ ਮੇਰਾ ਵੀ। ਗਰੀਬਾਂ ਦੀਆਂ ਜ਼ਮੀਨਾਂ ਹੜੱਪਣੋਂ ਫਿਰਦੇ ਨੇ। ਬਹੁਤ ਚਿਰ ਤੋਂ ਇਹ ਮਸਲਾ ਚੱਲ ਰਿਹਾ, ਇਸ ਕਰਕੇ।
ਸਰ, ਇਹ ਐਪਲੀਕੇਸ਼ਨ ਤੁਸੀਂ ਐਸਐਚਓ ਨੂੰ ਦਿੱਤੀ ਸੀ, ਉਹਨਾਂ ਨੇ ਕੇਸ ਕਿਹਨੂੰ ਦਿੱਤਾ ਸੀ? ਐਸਆਈ ਨੂੰ ਜਾਂ ਹੌਲਦਾਰ ਨੂੰ, ਕਿਹਨੂੰ ਦਿੱਤਾ ਸੀ?
ਇਹ ਮੈਨੂੰ ਇਹਦੇ ਵਿੱਚ ਬਰੀਕੀ ਬਾਰੇ ਜਾਣਕਾਰੀ ਨਹੀਂ ਹੈਗੀ। ਉਹ ਦੂਜੇ ਪ੍ਰਧਾਨ ਜੀ ਉਹ ਬੋਲ ਕੇ ਗਏ ਨੇ, ਉਹਨਾਂ ਨੂੰ ਉਹਦੇ ਬਾਰੇ ਜ਼ਿਆਦਾ ਪਤਾ ਵੀ। ਉਹ ਵੈਸੇ ਦਿੱਤੀ ਇੱਥੇ ਥਾਣੇ 'ਚ ਹੀ ਹੋਈ ਸੀ। ਐਸਐਚਓ ਨੂੰ ਵੀ ਪਤਾ, ਡੀਐਸਪੀ ਨੂੰ ਵੀ ਪਤਾ, ਸਾਰੇ ਵੱਡੇ ਪੱਧਰ ਤੇ ਪਤਾ। ਇਹ ਅੱਜ ਦਾ ਕੇਸ ਨਹੀਂ ਹੈਗਾ, ਇਹ ਰੌਲੇ ਚੱਲਦੇ ਨੂੰ ਘੱਟੋ ਘੱਟ ਦੋ ਸਾਲ ਹੋ ਗਏ। ਇਹ ਇਹਨਾਂ ਦੇ ਪਿੰਡ ਦਾ ਹੀ ਹੈ ਕੋਈ ਵਰਿੰਦਰ ਪੰਨਵਾ, ਉਹ ਇਹਨਾਂ ਦੇ ਇਹਨੂੰ ਥੱਲੇ ਨਹੀਂ ਲੱਗਣ ਦਿੰਦਾ। ਇੱਥੇ ਦਾ ਚੇਅਰਮੈਨ ਆ, ਉਹ ਇਹਨਾਂ ਦੇ ਸਿਆਸੀ ਗੱਠਜੋੜ ਨੂੰ ਰੱਖ ਕੇ ਇਹਨਾਂ ਉੱਤੇ ਦਬਾਅ ਬਣਾ ਕੇ ਰੱਖਦਾ ਸਰਕਾਰ ਵਾਲਾ। ਗਰੀਬਾਂ ਨੂੰ ਤੰਗ ਕਰਦੇ ਨੇ, ਗਰੀਬਾਂ ਦਾ ਲਹੂ ਪੀਂਦੇ ਨੇ। ਇਹ ਜਿਹੜੇ ਸਿਆਸੀ ਗੁੰਡੇ ਛੱਡੇ ਹੋਏ ਨੇ ਕਾਂਗਰਸ ਦੇ, ਇਹ ਉਹੀ ਇਹ ਪੁਲਿਸ ਤੇ ਵੀ ਦਬਾਅ ਬਣਾ ਕੇ ਰੱਖਦੇ ਨੇ ਤੇ ਲੋਕਾਂ ਨੂੰ ਤੰਗ ਕਰਦੇ ਨੇ।
ਦੋ ਸਾਲ ਦੇ ਵਿੱਚ ਇੱਕ ਵਾਰ ਵੀ ਉਹ ਬੰਦੇ ਅਰੈਸਟ ਨਹੀਂ ਕੀਤੇ ਇਹਨਾਂ ਨੇ?
ਨਹੀਂ ਜੀ, ਕੋਈ ਅਰੈਸਟ ਨਹੀਂ ਪਾਈ ਕਿਸੇ ਦੀ। ਤੇ ਅੱਜ ਵੀ, ਕੱਲ ਵੀ ਕਹਿੰਦੇ ਕਹਿੰਦੇ ਅਰੈਸਟ ਪਾਈ ਆ, ਪਰ ਸਵੇਰੇ ਉਹ ਇੱਥੇ ਪਿੰਡ ਵਿੱਚ ਘੁੰਮਦੇ ਲੋਕਾਂ ਨੇ ਦੇਖੇ ਨੇ, ਜਿਹੜੇ ਨੇ ਮੰਨ ਇਹਨਾਂ ਦੇ ਪਿੰਡ ਦੇ ਨੇ, ਉਹਨਾਂ ਨੇ ਦੇਖੇ ਨੇ।
ਵੀ ਇੱਕ ਵਾਰ ਵੀ ਅਰੈਸਟ ਨਹੀਂ ਕੀਤੇ ਗਏ ਉਹ ਬੰਦੇ। ਤੁਹਾਡੇ ਵੱਲੋਂ ਕੀ ਮੰਗ ਹੈ?
ਅਸੀਂ ਇਹ ਕਹਿੰਦੇ ਵੀ ਨਾਲੇ ਤਾਂ ਧਾਰਾ ਵਿੱਚ ਵਾਧਾ ਕੀਤਾ ਜਾਵੇ, ਨਾਲੇ ਉਹਨਾਂ ਦੀ ਅਰੈਸਟ ਪਾ ਕੇ ਇਹਨਾਂ ਦਾ ਜੋ ਬਣਦਾ ਹੱਕ ਆ, ਜੋ ਇਹਨਾਂ ਦਾ ਸਮਾਨ ਸਾੜਿਆ ਗਿਆ, ਉਹਦੀ ਭਰਪਾਈ ਕਰਾਈ ਜਾਵੇ। ਜਿਵੇਂ ਟੁੱਲੂ ਪੰਪ ਹੋ ਗਿਆ, ਸਾਈਕਲ ਰੇਹੜੀ ਹੋ ਗਈ, ਹੋਰ ਇਹਨਾਂ ਦੇ ਪਾਥੀਆਂ ਦੇ ਗਹਾਰੇ ਤੇ ਤੂੜੀ ਵਾਲਾ ਕੁੱਪ ਦੀ ਉਹਦੀ ਭਰਪਾਈ ਕੀਤੀ ਜਾਵੇ। ਜੋ ਵੀ ਇਹਨਾਂ ਦੀ ਤੂੜੀ ਦਾ ਨੁਕਸਾਨ ਹੋਇਆ, ਜੋ ਵੀ ਕੁਝ ਹੋਇਆ, ਉਹ ਇਹਨਾਂ ਦੀ ਪੂਰਾ ਇਹਨੂੰ ਕਰਕੇ ਦਿੱਤਾ ਜਾਵੇ। ਅਸੀਂ ਇਹੀ ਮੰਗ ਕਰਦੇ ਹਾਂ, ਤਾਂ ਹੀ ਇਸ ਕਰਕੇ ਧਰਨਾ ਲਾਇਆ। ਨਹੀਂ ਤਾਂ ਸਾਡਾ ਆਰਡੀਨੈਂਸਾਂ ਦੇ ਵਿਰੁੱਧ 'ਚ ਧਰਨੇ ਕਾਲਾ ਝੜ ਚੱਲ ਚੱਲੇ ਰਿਹਾ ਸੀ। ਇਸ ਕਰਕੇ ਸਾਨੂੰ ਇੱਥੇ ਲਿਆਉਣਾ ਪਿਆ। ਜਦੋਂ ਇਹ ਲੋਕਾਂ ਨੂੰ ਤੰਗ ਕਰਨ ਨੂੰ ਨਹੀਂ ਹਟਦੀਆਂ ਸਰਕਾਰਾਂ, ਤਾਂ ਸਾਨੂੰ ਮਜਬੂਰ ਹੋ ਕੇ ਇਹਨਾਂ ਦੇ ਥਾਣਿਆਂ ਦੇ ਘਿਰਾਓ ਕਰਨੇ ਪੈਂਦੇ।
ਹਾਂਜੀ ਸਰ, ਤੁਹਾਡਾ ਨਾਮ ਜੀ?
ਮੇਰਾ ਨਾਮ ਹਰਜੀਤ ਸਿੰਘ, ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਇਕਾਈ ਮਹਿਲਾ ਝਟਕਾ ਪ੍ਰਧਾਨ ਆ, ਬਲਾਕ ਭਵਾਨੀਗੜ੍ਹ ਤੋਂ ਆਗੂ ਵੀ ਹਾਂ।
ਤੁਸੀਂ ਇਸ ਕੇਸ ਨੂੰ ਲੈ ਕੇ ਕੀ ਗੱਲਬਾਤ ਕਰਨਾ ਚਾਹੁੰਦੇ ਹੋ?
ਇਸ ਕੇਸ ਦੇ ਵਿੱਚ ਜਿਹੜਾ ਪੁਲਿਸ ਪ੍ਰਸ਼ਾਸਨ ਹੈ, ਉਹ ਇਸ ਪਰਿਵਾਰ ਦੇ ਨਾਲ ਜਿਹੜਾ ਧੱਕਾ ਹੋ ਰਿਹਾ ਹੈ, ਉਹਦੇ ਵਿੱਚ ਇਨਸਾਫ ਦੇਣ ਤੋਂ ਭੱਜ ਰਿਹਾ ਪ੍ਰਸ਼ਾਸਨ।
ਇੱਥੇ ਦੇ ਡੀਐਸਪੀ ਨੂੰ ਕਈ ਵਾਰ ਇਸ ਪਰਿਵਾਰ ਮਿਲਿਆ ਆ ਕੇ, ਜਥੇਬੰਦੀ ਦੇ ਨਾਲ ਵੀ ਕੱਲ ਵੀ ਬੈਠਿਆ ਗੱਲਬਾਤ ਦੇ ਵਿੱਚ, ਲੇਕਿਨ ਉੱਥੇ ਦਾ ਇੱਕ ਚੇਅਰਮੈਨ ਹੈਗਾ, ਚੇਅਰਮੈਨ ਜਿਹੜਾ ਉਹ ਇਸ ਮਸਲੇ ਨੂੰ ਗੁੰਝਲਦਾਰ ਬਣਾਉਂਦਾ ਜਾਂਦਾ। ਉਹਨੂੰ ਲੱਗਦਾ ਹੈਗਾ ਵੀ ਅਸੀਂ ਸ਼ਾਇਦ ਇਸ ਕਾਂਗਰਸ ਦੀ ਸਰਕਾਰ ਹੈਗੀ ਵੀ ਅਸੀਂ ਇਸ ਮਸਲੇ ਨੂੰ ਲੋਕਾਂ ਦੀ ਜ਼ਮੀਨ ਧੱਕੇ ਨਾਲ ਦੱਬ ਲਾਂਗੇ। ਪਰ ਅਸੀਂ ਉਸ ਚੇਅਰਮੈਨ ਨੂੰ ਤੇ ਇੱਥੇ ਦੇ ਪ੍ਰਸ਼ਾਸਨ ਨੂੰ ਦੱਸਣਾ ਚਾਹੁੰਦੇ ਆਗੇ ਵੀ ਜਿਹੜੀ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਹੈਗੀ, ਇਹ ਇਸ ਪਰਿਵਾਰ ਦੀ ਪਿੱਠ ਦੇ ਉੱਤੇ ਖੜੀ ਹੈਗੀ ਪੂਰੀ ਤਰ੍ਹਾਂ। ਅਸੀਂ ਇਸ ਕੇਸ ਨੂੰ ਘੋਖ ਕਰੀਏ, ਪੜਤਾਲ ਕਰੀਏਗੀ। ਇਹ ਜਿਹੜਾ ਪਰਿਵਾਰ ਦਾ ਹਿੱਸਾ ਬਣਦਾ ਹੈਗਾ, ਉਹਨੂੰ ਦੱਬਣਾ ਚਾਹੁੰਦੇ ਨੇਗੇ। ਹਾਲਾਂਕਿ ਪਰਿਵਾਰ ਉਹਦੇ ਤੇ ਪੂਰਾ ਐਗਰੀ ਕਰਦਾ ਵੀ ਜੇ ਦੋ ਵਿਸਵੇ ਦੋ ਵਿਸਵੇ ਵੱਧ ਘੱਟ ਹੋ ਕੇ ਚੱਲ ਸਾਡਾ ਰਾਜੀ ਬੰਦਾ ਹੋਵੇ ਨਿਬੜਿਆ, ਅਸੀਂ ਤਿਆਰ ਆਂਗੇ। ਪਰ ਜਿਹੜਾ ਇੱਥੇ ਦਾ ਉਹ ਚੇਅਰਮੈਨ ਹੈਗਾ, ਉਹ ਨਹੀਂ ਇਸ ਮਸਲੇ ਨੂੰ ਲਵੇ ਲੱਗਣ ਦਾ। ਇਸ ਕਰਕੇ ਅਸੀਂ ਇੱਥੇ ਦੇ ਪ੍ਰਸ਼ਾਸਨ ਨੂੰ ਕਹਿਣਾ ਚਾਹੁੰਦੇ ਆਂਗੇ, ਚੇਤਾਵਨੀ ਦੇਣਾ ਚਾਹੁੰਦੇ ਆਂਗੇ ਵੀ ਇਸ ਘੋਲ ਦੇ ਵਿੱਚ ਤੁਸੀਂ ਜਿਹੜਾ ਇਸ ਪ੍ਰਸ਼ਾਸਨ ਉਹਦੀ ਉਸ ਸਿਆਸੀ ਸਹਿ ਦੇ ਉੱਤੇ ਉਹ ਲੋਕਾਂ ਨੂੰ ਧੱਕੇ ਨਾਲ ਕਬਜ਼ਾ ਕਰਾਉਂਦੇ ਹੋ, ਬਿਲਕੁਲ ਬਰਦਾਸ਼ਤ ਨਹੀਂ ਕਰਾਂਗੇ। ਜਿਹੜੀਆਂ ਉਹਨਾਂ ਦੇ ਉੱਤੇ ਧਾਰਾ ਲੱਗਣੀ ਚਾਹੀਦੀਆਂ, ਧਾਰਾ ਜਿਹੜੀਆਂ ਦੋ ਧਾਰਾਂ ਦੇ ਵਿੱਚ ਵਾਧਾ ਹੋਣਾ ਹੈਗਾ, ਉਹ ਵਾਧਾ ਹੋਣਾ ਚਾਹੀਦਾ, ਔਰ ਜਿਹੜੇ ਉਹ ਮੁਲਜ਼ਮ ਬਾਹਰ ਫਿਰਦੇ ਨੇ ਹਜੇ ਵੀ, ਉਹਨਾਂ ਨੂੰ ਗ੍ਰਿਫਤਾਰ ਕੀਤਾ ਜਾਵੇ। ਨਹੀਂ ਸਾਡਾ ਜਿਹੜਾ ਰੋਸ ਹੈਗਾ ਹੋਰ ਤਿੱਖਾ ਹੋਊਗਾ, ਇਹਦਾ ਰੂਪ ਅਸੀਂ ਹੋਰ ਅਖਤਿਆਰ ਕਰਾਂਗੇ। ਉਹਦਾ ਪਰਿਵਾਰ ਦਾ ਉੱਥੇ ਪਲਾਟ ਦੇ ਵਿੱਚ ਇੱਕ ਕੁੱਪ ਲੱਗਿਆ ਹੋਇਆ ਸੀ, ਕੁਛ ਗਹਾਰੇ ਸੀਗੇ ਦੋ ਤਿੰਨ ਪਾਥੀਆਂ ਦੇ ਤੇ ਹੋਰ ਕੁਛ ਘਰੇਲੂ ਸਮਾਨ ਸੀਗਾ, ਸਾਰੇ ਨੂੰ ਅੱਗ ਲਾਤੀ ਉਸ ਲੋਕਾਂ ਨੇ, ਉਹ ਜਿਹੜੇ ਕਬਜ਼ਾ ਕਰਨ ਵਾਲੇ ਲੋਕ ਨੇਗੇ। ਇਸ ਕਰਕੇ ਅਸੀਂ ਕਹਿਣਾ ਚਾਹੁੰਦੇ ਹਾਂ ਬਣਦਾ ਮੁਆਵਜ਼ਾ ਉਹ ਪਰਿਵਾਰ ਨੂੰ ਸਾਰਾ ਦਿੱਤਾ ਜਾਵੇ ਤੇ ਉਹ ਲੋਕਾਂ ਨੂੰ ਤੁਰੰਤ ਗ੍ਰਿਫਤਾਰ ਕੀਤਾ ਜਾਵੇ। ਜੇ ਨਾ ਇਸ ਕਾਰਵਾਈ ਦੇ ਉੱਤੇ ਪ੍ਰਸ਼ਾਸਨ ਆਇਆ ਤਾਂ ਸਾਡਾ ਅਗਲਾ ਤਿੱਖਾ ਰੂਪ ਕਰਾਂਗੇ।
ਜੇ ਸਰਕਾਰ ਤੁਹਾਡੀ ਨਹੀਂ ਸੁਣਵਾਈ ਕਰੂਗੀ ਤਾਂ ਤੁਸੀਂ ਕਿਸ ਹੱਦ ਤੱਕ ਆਪਣੇ ਇਸ ਇਹਨੂੰ ਇਸ ਜੋ ਕਿ ਤੁਸੀਂ ਧਰਨਾ ਲਾਇਆ, ਕਿੱਥੇ ਤੱਕ ਲੈ ਕੇ ਜਾਓਗੇ, ਕਿਸ ਪੱਧਰ ਤੱਕ?
ਸਾਡਾ ਅੱਜ ਦਾ ਇਹ ਧਰਨਾ ਇੱਥੇ ਹੁਣ ਐ ਨਹੀਂ ਪਤਾ ਸਾਡਾ ਰਾਤ ਤੱਕ ਦਾ ਇਹ ਨਹੀਂ ਫੈਸਲਾ ਕੋਈ ਨਿਕਲਦਾ, ਇੱਥੇ ਲਗਾਤਾਰ ਘੋਲ ਵੀ ਸਾਡਾ ਚੱਲ ਸਕਦਾ। ਪਹਿਲਾਂ ਵੀ ਇੱਥੇ ਛੇ ਦਿਨ ਚੱਲਿਆ ਗਿਆ। ਇਸ ਥਾਣੇ ਨੂੰ ਚੰਗੀ ਤਰ੍ਹਾਂ ਪਤਾ ਸਾਡੀ ਜਥੇਬੰਦੀ ਬਾਰੇ ਵੀ ਜਿਹੜੇ ਅਸੀਂ ਗੱਲ ਕਰਦੇ ਹਾਂ ਪੂਰੀ ਨਾਪ ਤੋਲ ਕੇ ਕਰਦੇ ਆਂਗੇ। ਇਸ ਕਰਕੇ ਅਸੀਂ ਇੱਥੇ ਦੇ ਪ੍ਰਸ਼ਾਸਨ ਨੂੰ ਕਹਿਣਾ ਚਾਹੁੰਦੇ ਆਂਗੇ ਵੀ ਜਿਹੜਾ ਇਹ ਇਹਦਾ ਮਸਲਾ ਹੱਲ ਕੀਤਾ ਜਾਵੇ, ਉਹਨਾਂ ਬੰਦਿਆਂ ਨੂੰ ਜਿਹੜੇ ਗ੍ਰਿਫਤਾਰੀਆਂ ਪਾਉਣੇ ਨੇ, ਪੰਜਾਂ ਸੱਤਾਂ ਬੰਦੇ ਜਿਹੜੇ ਕੇਸ ਦੇ ਵਿੱਚ ਇਨਵੋਲਵ ਨੇ, ਉਹਨਾਂ ਨੂੰ ਤੁਰੰਤ ਗ੍ਰਿਫਤਾਰ ਕੀਤਾ ਜਾਵੇ। ਨਹੀਂ ਸਾਡਾ ਅਗਲਾ ਘੋਲ ਤਿੱਖਾ ਹੋਊਗਾ। ਇਹਦਾ ਰੂਪ ਅਸੀਂ ਵਿਉਂਤਬੰਦੀ ਚੱਲ ਰਹੀ ਹੈ ਸਾਡੀ, ਉਹ ਵਿਉਂਤਬੰਦੀ ਲਾ ਰਹੇ ਹਾਂਗੇ ਕਿਵੇਂ ਘੋਲ ਨੂੰ ਹੋਰ ਅੱਗੇ ਤਿੱਖਾ ਲੈ ਕੇ ਜਾਣਾ। ਇੱਥੇ ਹੀ ਲਗਾਤਾਰ ਘੋਲ ਚਲਾਉਣਾ, ਰੋਡ ਜਾਮ ਕਰਨਾ, ਕੀ ਕਰਨਾ, ਅਸੀਂ ਲਾ ਰਹੇ ਹਾਂ ਵਿਉਂਤਬੰਦੀ, ਉਹ ਦੱਸਾਂਗੇ ਅਗਲੇ ਸਮੇਂ ਤੇ।
ਪੁਲਿਸ ਸਿਆਸੀ ਗੁੰਡਾ ਗੱਠਜੋੜ ਮੁਰਦਾਬਾਦ, ਇੱਥੇ ਦਾ ਪੁਲਿਸ ਪ੍ਰਸ਼ਾਸਨ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ, ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਜਿੰਦਾਬਾਦ, ਭਾਰਤੀ ਕਿਸਾਨ ਯੂਨੀਅਨ।